Kabaddi ਦਾ ਪਲੇਅਰ ਹੋਰ ਮਾਰਿਆ ਗਿਆ ਸੰਦੀਪ ਸਿੰਘ ਨੰਗਲ ਅੰਬੀਆਂ ਤੋਂ ਬਾਅਦ। ਇਹ ਲਗਾਤਾਰ ਕਹਾਣੀ ਚੱਲਦੀ ਜਾ ਰਹੀ ਆ। ਇਹ ਵੈਸੇ ਤਾਂ ਮੇਰਾ ਖਿਆਲ ਲੜ ਰਹੇ ਸੀ ਦੋ ਤੇ ਉਹਨੇ ਮਾਰਤਾ, ਪਰ ਇਹ ਜਿਹੜੀ ਸਪੋਰਟਸ ਸੀਗੀ, ਪਹਿਲਾਂ ਇਹ ਕਹਿੰਦੇ ਹੁੰਦੇ ਸੀ ਵੀ ਨਿਆਣਿਆਂ ਨੂੰ ਤੁਸੀਂ ਗੈਂਗ ਗੈਂਗ ਜਾਣ ਤੋਂ ਜਾਂ ਨਸ਼ੇ ਤੋਂ ਬਚਾਉਣਾ ਤਾਂ ਸਪੋਰਟਸ 'ਚ ਪਾ ਦਿਓ, ਬਚ ਜੂਗੇ। ਇਹਦਾ ਉਲਟਾ ਲੱਗ ਰਿਹਾ, kabaddi 'ਚ ਜਿਹੜਾ ਪੈ ਜਾਂਦਾ ਉਹ ਤਾਂ ਛੇਤੀ ਮਰ ਰਹੇ ਆ ਸਗੋਂ ਦੂਜਿਆਂ ਨਾਲੋਂ, ਤੇ ਨਸ਼ੇ ਵੀ kabaddi 'ਚ ਵਾਧੂ ਚੱਲੀ ਜਾਂਦੇ ਆ। ਗੈਂਗ ਇੰਨੇ ਕੁ ਇਨਵੋਲਵ ਹੋ ਚੁੱਕੇ ਆ kabaddi ਦੇ ਵਿੱਚ ਵੀ ਹਰ ਥਾਂ 'ਤੇ kabaddi ਦਾ ਮੈਚ ਹੁੰਦਾ, ਉਹਨਾਂ ਨੂੰ ਪੁੱਛ ਕੇ ਹੁੰਦਾ ਆ ਵੀ ਭਾਈ ਕਿੰਨੇ ਵਜੇ ਸ਼ੁਰੂ ਕਰੀਏ, ਕਿੰਨੇ ਵਜੇ ਕੌਣ ਕੌਣ ਜਾਊਗਾ ਉੱਪਰ ਮੈਦਾਨ 'ਚ, ਕੌਣ ਨਹੀਂ। ਸੋ ਇਹ ਜਿਹੜਾ ਲੇਟਲੀ ਮੁੰਡਾ ਸਾਡੇ ਲਾਗੇ ਦੇ ਪਿੰਡ, ਮੇਰਾ ਖਿਆਲ ਗਿੱਦੜ ਪਿੰਡੀ ਦਾ ਸੀਗਾ, ਜਿਹੜਾ ਮਾਰਿਆ ਗਿਆ, ਇਹ ਕੀ ਕਹਾਣੀ ਹੈ ਇਹਦੀ?
ਭਾਜੀ ਇਹਦਾ ਨਾਂ ਤੇਜਪਾਲ ਆ। ਇਹਦੀ ਅਸਲੀ ਕਹਾਣੀ ਦਾ ਪਤਾ ਨਹੀਂ ਵੀ ਲੜਾਈ ਹੋਈ ਆ, ਪਰ ਇੱਕ ਸ਼ਰਮਨਾਕ ਗੱਲ ਇਹ ਹੋਈ ਆ ਕਿ ਇਹ ਜਿਹੜਾ ਹੈਗਾ ਆ ਵੀ ਐਸ ਐਸ ਪੀ ਦਫ਼ਤਰ ਤੋਂ ਮੇਰਾ ਖਿਆਲ ਹੈ ਸੌ ਕੁ ਡੇਢ ਸੌ ਫੁੱਟ ਤੇ ਲੜਾਈ ਹੋ ਕੇ ਬੰਦੇ ਦੀ ਜਿਹੜੀ ਆ ਕੁੱਟਮਾਰ ਹੋ ਗਈ, ਤਾਂ ਉਸ ਤੋਂ ਬਾਅਦ ਇਹਦੀ ਡੈਥ ਹੋ ਗਈ ਆ। ਬਾਕੀ ਰਹੀ ਗੱਲ kabaddi ਦੀ, kabaddi ਦੇ ਵਿੱਚ ਆਪ ਪਲੇਅਰ ਜਿਹੜੇ ਆ ਉਹ ਜ਼ਿੰਮੇਵਾਰ ਆ। ਪਲੇਅਰ ਆਪ ਲੈ ਕੇ ਆਏ ਆ ਇਹਨਾਂ ਨੂੰ, ਠੀਕ ਹੈ, ਗੈਂਗਸਟਰਾਂ ਨੂੰ ਆਪ ਲੈ ਕੇ ਆਏ ਆ। ਉਹਨਾਂ ਨੇ ਆਪ ਇਹਨਾਂ ਦੀ ਇਨਵੋਲਵਮੈਂਟ ਕਰਾਈ ਆ ਵੀ ਫਲਾਨਾ ਪਲੇਅਰ ਸਾਡੇ ਆਖੇ ਲੱਗ ਕੇ ਫਲਾਨੀ ਫੈਡਰੇਸ਼ਨ 'ਚ ਖੇਲਦਾ ਆ, ਵੀ ਉਹਨੂੰ ਦਬਕਾ ਮਰਾ ਦਿਓ। ਤੇ ਉਹ ਦਬਕਾ ਮਰਾਤੀਆਂ, ਗੋਲੀਆਂ ਚਲਾਤੀਆਂ। ਆਪਾਂ ਨੂੰ ਪਤਾ ਵੀ ਮੰਗੀ ਜਿਹੜਾ ਹੈਗਾ ਵਧੀਆ ਸਟਾਪਰ ਸੀ, ਉੱਤੇ ਵੀ ਗੋਲੀਆਂ ਚੱਲੀਆਂ, ਦੁੱਲੇ ਬ- ਦੁੱਲੇ ਬੱਗੇ ਪਿੰਡ ਵਾਲੇ ਤੇ ਹੋਰ ਬਹੁਤ ਸਾਰੇ ਪਲੇਅਰ ਆ ਜਿਨ੍ਹਾਂ ਤੇ ਧਮਕੀਆਂ ਤੇ ਗੋਲੀਆਂ ਚੱਲ ਚੁੱਕੀਆਂ ਆ। ਸੋ ਕਿਤੇ ਨਾ ਕਿਤੇ ਇਹਦੇ ਵਾਸਤੇ ਸਮਾਜ, ਜਿਹੜੇ kabaddi ਦੇ ਪ੍ਰਮੋਟਰ ਆ ਜਾਂ kabaddi ਦੇ ਪਲੇਅਰ ਆ, ਇਹੀ ਰਿਸਪੌਂਸੀਬਲ ਆ ਭਾਜੀ। ਬਾਹਰਲਾ ਬੰਦਾ ਰਿਸਪੌਂਸੀਬਲ ਨਹੀਂ ਆ, ਕਿਉਂਕਿ ਜਿਹੜਾ ਬੰਦਾ kabaddi ਦੇਖਣ ਜਾਂਦਾ ਉਹਦੀ ਥੋੜ੍ਹਾ ਅਪਰੋਚ ਹੈ ਕਿਸੇ ਪਾਸੇ, ਨਾ ਤਾਂ ਉਹ ਪਲੇਅਰਾਂ ਨੂੰ ਜਾਣਦਾ, ਉਹ ਤਾਂ ਇੱਕ ਐਂਟਰਟੇਨਮੈਂਟ ਲਈ ਇੱਕ ਵਧੀਆ kabaddi, ਆਪਣੀ ਮਾਂ kabaddi ਖੇਡ ਆ, ਉਹਨੂੰ ਦੇਖਣ ਜਾਂਦਾ। ਪਰ ਇਹਦੇ ਬੈਕਗ੍ਰਾਉਂਡ 'ਚ ਕੀ ਚੱਲਦਾ ਆ, ਕੀ ਹੁੰਦਾ ਆ, ਇਹ ਜਾਂ kabaddi ਪਲੇਅਰ ਜਾਣਦੇ ਜਾਂ ਪ੍ਰਮੋਟਰ ਜਾਣਦੇ ਜਿਹੜੇ ਕ- ਇਹ ਗੇਮਾਂ ਕਰਾਉਂਦੇ ਆ। ਹੁਣ ਹੜ੍ਹ ਆਏ ਸੀਗੇ, ਸਾਰਾ ਕੁਝ ਆਇਆ ਸੀ, ਜੇ ਸਾਰੇ kabaddi ਦੇ ਪ੍ਰਮੋਟਰ ਚਾਹੁੰਦੇ ਤਾਂ ਇੱਕ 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 ਟੂਰਨਾਮੈਂਟ ਵੀ ਨਾ ਹੁੰਦਾ, ਪੈਸਾ ਇਕੱਠਾ ਹੁੰਦਾ, ਜਿੰਨਾ ਮਿਲੀਅਨਸ ਆਫ ਡਾਲਰ ਵੇਸਟ ਕੀਤਾ ਆ ਉਹ ਇਕੱਠਾ ਹੋ ਕੇ ਪਿੰਡਾਂ ਨੂੰ ਡੋਨੇਸ਼ਨ ਜਾ ਸਕਦੀ ਸੀ। ਹਾਂ, ਉਹਨਾਂ ਨੇ ਮਾੜਾ ਮੋਟਾ ਜਿੱਦਾਂ ਕਹਿੰਦੇ ਮੂੰਹ ਬੰਦ ਕਰਤਾ ਇੱਕ ਦੋ ਪਿੰਡਾਂ ਨੂੰ, ਕੁਝ ਪ੍ਰਮੋਟਰਾਂ ਨੇ ਪੈਸੇ ਜਾਂ ਪਲੇਅਰਾਂ ਨੇ ਪੈਸੇ ਇਕੱਠੇ ਕਰਕੇ ਦੇ ਦਿੱਤੇ ਆਪਣੇ ਵੱਲੋਂ। ਪਰ ਮੇਨ ਜਿਹੜਾ ਆ ਉਹ ਸਾਰਾ ਹੀ ਆ ਇਹਦਾ ਦਰੋਦਾਰ, ਇਹ ਚ ਦੋਨੇ ਹੀ ਆ, ਕਿਸੇ ਨੂੰ ਤੁਸੀਂ ਬਖਸ਼ ਨਹੀਂ ਸਕਦੇ। ਜੇ ਤੁਸੀਂ ਕਹੋ ਵੀ kabaddi ਪਲੇਅਰ ਬਹੁਤ ਸਾਫ਼ ਸੁਥਰੇ ਆ, ਉਹਨਾਂ ਦਾ ਕਿਰਦਾਰ ਬਹੁਤ ਵਧੀਆ ਆ, ਤੇ ਜੇ ਕਹੋ ਪ੍ਰਮੋਟਰ ਬੜੇ ਸਾਫ਼ ਸੁਥਰੇ ਆ, ਬੜੇ ਸੱਚੇ ਸੁੱਚੇ ਆ, ਨਾ, ਇਹ ਪੂਰੀ ਰੰਜਿਸ਼ ਚੱਲ ਰਹੀ ਆ ਹਰ ਜਗ੍ਹਾ, ਕਿਤੇ ਚਾਰ ਫੈਡਰੇਸ਼ਨਾਂ ਬਣੀਆਂ, ਕਿਤੇ ਦੋ ਫੈਡਰੇਸ਼ਨਾਂ ਬਣੀਆਂ ਆ, ਆਪਸ ਜੁੱਤ ਮਜੱਤ ਹੋ ਰਿਹਾ, ਇੱਕ ਤੋਂ ਦੂਜੇ ਨੂੰ ਥੱਲੇ ਨੀਵਾਂ ਲਾ ਰਿਹਾ ਆ। ਤੁਹਾਨੂੰ ਪਤਾ ਇਦਾਂ ਹੀ ਹੌਲੀ ਹੌਲੀ ਕਰਦੀ ਜਿਹੜੀ ਆ, ਜੇ ਇੱਕ ਫੈਡਰੇਸ਼ਨ ਆ ਉਹ ਇੱਕ ਗੈਂਗਸਟਰ ਕੋਲ ਭੱਜ ਜਾਂਦੀ ਆ ਤੇ ਦੂਜੀ ਫੈਡਰੇਸ਼ਨ ਦੂਜੇ ਗੈਂਗਸਟਰ ਕੋਲ ਭੱਜ ਜਾਂਦੀ ਆ। ਆਹ ਕੁਛ kabaddi ਦੇ ਮੈਦਾਨਾਂ ਦੇ ਵਿੱਚ ਚੱਲ ਰਿਹਾ ਆ ਤੇ ਆਮ ਲੋਕਾਂ ਤੱਕ ਨਹੀਂ ਗੱਲ ਪਤਾ ਹੁੰਦੀ, ਉਹਨਾਂ ਨੂੰ ਇਹਨਾਂ ਗੱਲਾਂ ਦਾ ਅੰਦਾਜ਼ਾ ਨਹੀਂ ਹੁੰਦਾ। ਜਿਹੜੇ ਲੋਕ ਪਲੇਅਰ ਆ ਤੇ ਪ੍ਰਮੋਟਰ ਹੈ, ਇਹਨਾਂ ਨੇ ਹੀ ਆਪ ਰਲ ਮਿਲ ਕੇ ਹੀ ਸਾਰਾ kabaddi 'ਚ ਗੰਦ ਪਾਇਆ। ਜੇ ਇਹ ਕੱਲ੍ਹ ਨੂੰ ਕਹਿਣ ਵੀ kabaddi ਬੜੀ ਮਾੜੀ ਹੋ ਗਈ, ਨਾ, ਇਹ 'ਚ ਸਭ ਤੋਂ ਵੱਡਾ ਰੋਲ ਪਲੇਅਰਾਂ ਦਾ ਤੇ ਪ੍ਰਮੋਟਰਾਂ ਦਾ ਹੀ ਆ, ਇਸ ਤੋਂ ਬਿਨਾਂ ਕੋਈ ਨਹੀਂ। ਆਹ ਹੀ ਸਾਨੂੰ ਜਿਹੜੇ ਜੇ ਉਹ ਸਟੀਰੋਇਡਸ ਲਾਉਂਦੇ ਆ ਤੇ ਉਹਨੂੰ ਵੀ ਪ੍ਰਮੋਟਰ ਜਸਟੀਫਾਈ ਕਰਦੇ ਆ ਵੀ ਜੇ ਇੱਕ ਟੀਮ ਨੇ ਸਟੀਰੋਇਡ ਲਾਇਆ, ਦੂਜੇ ਨੇ ਨਹੀਂ ਲਾਏ, ਫਿਰ ਉਹ ਮੁਕਾਬਲਾ ਵਧੀਆ ਨਹੀਂ ਹੋਣਾ। ਵੀ ਦੂਜੇ ਨੂੰ, ਮੈਂ ਤਾਂ ਇੱਥੇ ਤੱਕ ਪ੍ਰਮੋਟਰਾਂ ਨੂੰ ਸੁਣਿਆ, ਮੈਂ ਕਿਹਾ ਵੀ ਜੇ ਸਟੀਰੋਇਡ ਲਾ ਕੇ ਬੰਦੇ ਮਰ ਗਏ, ਕਹਿੰਦੇ ਫੇਰ ਕੀ ਹੋ ਗਿਆ, ਉੱਦਾਂ ਵੀ ਮਰਦੇ ਹੀ ਆ ਰੋਜ਼। ਜੇ ਇੱਥੇ ਤੱਕ ਪ੍ਰਮੋਟਰਾਂ ਨੂੰ ਸੁਣਿਆ ਵੀ ਉਹ ਕਹਿੰਦੇ ਉੱਦਾਂ ਵੀ ਮਰਦੇ ਆ ਲੋਕ, ਜੇ ਸਟੀਰੋਇਡ ਲਾ ਕੇ ਮਰ ਗਿਆ ਤਾਂ ਕਿੱਡੀ ਕੁ ਵੱਡੀ ਗੱਲ ਹੋ ਗਈ, ਜੇ ਮਰ ਜਾਣਗੇ kabaddi ਵਾਲੇ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਸੋ ਜਿਹੜਾ ਉਹ ਅਸੂਲ ਆ ਉੱਥੋਂ ਤਾਂ ਕੋਹਾਂ ਦੂਰ, ਇਨਸਾਨੀਅਤ ਦੇ ਜਿਹੜੇ ਇਨਸਾਨੀਅਤ ਦਾ ਜਿਹੜਾ ਮੇਨ ਆ ਉਹ ਤੋਂ ਇਹ ਲੋਕ ਚਾਹੇ ਪਲੇਅਰ ਆ ਚਾਹੇ ਪ੍ਰਮੋਟਰ ਹੈ ਕੋਹਾਂ ਦੂਰ ਆ ਭਾਜੀ। ਇਹਨਾਂ ਦਾ ਕੋਈ ਇਨਸਾਨੀਅਤ ਨਾਲ ਪਿਆਰ ਨਹੀਂ ਆ। ਜਿਵੇਂ ਕਿ ਆਪਾਂ ਗੁਰਦੁਆਰਿਆਂ ਬਾਰੇ ਵੀ ਇੱਦਾਂ ਹੀ ਗੱਲ ਕਰਦੇ ਹੁੰਦੇ ਆ ਵੀ ਉਹਨਾਂ ਨੇ ਆਪਣੇ ਧੜੇ ਕਬਜ਼ ਕਰਨ ਵਾਸਤੇ ਜਿੰਨੇ ਮਰਜ਼ੀ ਜਿੱਦਾਂ ਦੇ ਮਰਜ਼ੀ ਬੰਦੇ ਲਿਆ ਕੇ ਉਹ ਆਪਣੇ ਨਾਲ ਖੜੇ ਕਰ ਲੈਂਦੇ ਆ। ਕੋਈ ਕਿਰਦਾਰ ਥੋੜ੍ਹਾ ਦੇਖਦੇ ਆ ਵੀ ਕਿਰਦਾਰ ਕੀ ਆ ਬੰਦੇ ਦਾ।